HOSHIARPUR news ਦੇਖ ਰਹੇ ਤਮਾਮ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਜੀ। ਮੈਂ ਪ੍ਰੀਤ ਗਰੇਵਾਲ। ਸੋ ਦੋਸਤੋ, ਸਾਡੀ ਅੱਜ ਦੀ ਇਹ ਵੀਡੀਓ ਉਹਨਾਂ ਨੌਜਵਾਨਾਂ ਦੇ ਲਈ ਬੇਹੱਦ ਖਾਸ ਹੈ ਜਿਹੜੇ ਨੌਜਵਾਨ ਗੱਡੀਆਂ ਦੇ ਜਾਂ ਟਰੈਕਟਰਾਂ ਨੂੰ ਮੋਡੀਫਾਈ ਕਰਾਉਣ ਦਾ ਸ਼ੌਕੀਨ ਰੱਖਦੇ ਨੇ, ਚੌੜੇ ਟਾਇਰ ਪਾਉਣ ਦਾ ਜਾਂ ਤੇਜ਼ ਲਾਈਟਾਂ ਲਵਾਉਣ ਦੇ ਸ਼ੌਕੀਨ ਨੇ। ਸੋ ਪੰਜਾਬ ਦੇ ਸਪੈਸ਼ਲ DGP ਐਸ ਰਾਏ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ ਤੇ ਉਹਨਾਂ ਨੇ ਆਪਣੇ ਅਫਸਰਾਂ ਨੂੰ ਨਿਰਦੇਸ਼ ਜਾਰੀ ਕੀਤੇ ਨੇ ਕਿ ਜਿਹੜੇ ਗੱਡੀਆਂ ਦੇ ਟਾਇਰ ਚੌੜੇ ਨੇ ਜਾਂ ਟਰੈਕਟਰਾਂ ਦੀ ਗੱਲ ਕਰੀਏ, tractor ਜਾਂ ਗੱਡੀਆਂ ਦੇ ਟਾਇਰ ਚੌੜੇ ਨੇ, ਉਹਨਾਂ ਦੇ ਉੱਪਰ ਤੇਜ਼ ਲਾਈਟਾਂ ਲੱਗੀਆਂ ਹੋਈਆਂ ਨੇ, ਜਾਂ ਕਈ ਨੌਜਵਾਨ ਵੱਲੋਂ ਜਿਹੜੇ ਚੋਰੀ ਹੂਟਰ ਲਵਾਇਆ ਜਾਂਦਾ ਜਾਂ ਗੱਡੀ ਵਿੱਚ ਹੋਰ ਕੋਈ ਵੀ ਮੋਡੀਫਿਕੇਸ਼ਨ ਕਰਾਈ ਹੈ, ਉਹਨਾਂ ਉੱਪਰ ਸਖਤ ਕਾਰਵਾਈ ਦੇ ਹੁਕਮ ਦਿੱਤੇ ਗਏ ਨੇ ਕਿ ਜੇ ਕੋਈ ਤੁਹਾਨੂੰ ਗੱਡੀ ਦਿਖਦੀ ਹੈ ਜਿਹਦੇ ਟਾਇਰ ਚੌੜੇ ਨੇ, ਹੂਟਰ ਲੱਗਿਆ ਹੋਇਆ, ਗੱਡੀ ਵਿੱਚ ਹੋਰ ਕੋਈ ਮੋਡੀਫਿਕੇਸ਼ਨ ਕਰਾਈ ਹੋਈ ਹੈ, ਜਿਹੜੇ ਕਿ ਔਨ ਰੋਡ ਗੱਡੀ ਚੱਲਣ ਦੇ ਬਿਲਕੁਲ ਖਿਲਾਫ ਜਾ ਕੇ ਕੋਈ ਮੋਡੀਫਿਕੇਸ਼ਨ ਕਰਾਈ ਹੋਈ ਹੈ, ਉਹਨਾਂ ਗੱਡੀਆਂ ਨੂੰ ਜਾਂ ਟਰੈਕਟਰਾਂ ਨੂੰ ਜ਼ਬਤ ਕਰ ਲਿਆ ਜਾਵੇਗਾ। ਜੋ ਪੰਜਾਬ ਦੇ ਸਪੈਸ਼ਲ DGP ਐਸ ਰਾਏ ਵੱਲੋਂ ਆਪਣੇ ਜ਼ਿਲ੍ਹੇ ਦੇ ਸਾਰੇ ਅਫਸਰਾਂ ਨੂੰ ਨਿਰਦੇਸ਼ ਜਾਰੀ ਕੀਤੇ ਗਏ ਨੇ ਕਿ ਜਿਹੜੇ ਨੌਜਵਾਨ ਗੱਡੀਆਂ ਜਾਂ ਟਰੈਕਟਰਾਂ ਦੇ ਟਾਇਰ ਚੌੜੇ ਪਵਾ ਕੇ ਘੁੰਮਦੇ ਨੇ, ਤੇਜ਼ ਲਾਈਟਾਂ ਲੱਗੀਆਂ ਹੋਈਆਂ ਨੇ, ਕਈਆਂ ਵੱਲੋਂ ਹੂਟਰ ਵੀ ਲਗਾਏ ਜਾਂਦੇ ਨੇ, ਜਾਂ ਫਿਰ ਗੱਡੀਆਂ ਦੇ ਵਿੱਚ, ਟਰੈਕਟਰਾਂ ਵਿੱਚ ਕੋਈ ਕਿਸੇ ਤਰ੍ਹਾਂ ਦੀ ਵੀ ਕੋਈ ਮੋਡੀਫਿਕੇਸ਼ਨ ਕਰਾਈ ਗਈ ਹੈ, ਤਾਂ ਉਹਨਾਂ ਤੇ ਸਖਤ ਕਾਰਵਾਈ ਦੇਣ ਦੇ ਹੁਕਮ ਦਿੱਤੇ ਗਏ ਨੇ ਤੇ ਉਹਨਾਂ ਦੀਆਂ ਜਿਹੜੀਆਂ ਗੱਡੀਆਂ ਨੇ, tractor ਨੇ, ਉਸ ਵਕਤ ਜ਼ਬਤ ਕਰ ਲਏ ਜਾਣਗੇ। ਸੋ ਬਹੁਤ ਬਹੁਤ ਧੰਨਵਾਦ ਜੀ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.